ਭੀਖੀ, ਇੱਕ ਅਗਸਤ। ਅੱਜ ਭੀਖੀ ਸ਼ਹਿਰ ਦੇ ਵਾਰਡ ਨੂੰ ਸੱਤ ਤੋਂ ਅੱਠ ਦੀਆਂ ਕੁੜੀਆਂ ਨੇ ਰਲ ਮਿਲ ਕੇ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਮਨਾਇਆ। ਦੂਰ ਨੇੜੇ ਵਿਆਹੀਆਂ ਕੁੜੀਆਂ ਆਪਣੇ ਪੇਕੇ ਘਰ ਚਾਈਨ ਚਾਈਨ ਆਈਆਂ ਤੇ ਬਾਬੁਲ ਵਿਹੜੇ ਬੀਤੇ ਬਚਪਨ ਤੋਂ ਲੱਗ ਕੇ ਜਵਾਨੀ ਤੱਕ ਦੇ ਸਫ਼ਰ ਨੂੰ ਗੀਤਾਂ ਬੋਲੀਆਂ ਰਾਹੀਂ ਵਿਅਕਤ ਕੀਤਾ।
ਉਹ ਤਾਂ ਮਰੀਜ਼ਾਂ ਦੇ ਟੀਕੇ ਲਾਉਂਦਾ ਨੀ, ਉਹ ਤਾਂ ਮਰੀਜ਼ਾਂ ਦੇ ਟੀਕੇ।